ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਸਿੱਖ ਗੁਰੂਆਂ ਅਤੇ ਉਹਨਾਂ ਦੇ ਜਥੇਦਾਰਾਂ ਵੱਲੋਂ ਅਨੇਕਾਂ ਹੀ ਲੜਾਈਆਂ ਲੜੀਆਂ ਗਈਆਂ। ਇਹ ਲੜਾਈਆਂ ਕਿਸੇ ਧਰਮ ਵਿਰੁੱਧ ਨਹੀਂ ਸਨ, ਬਲਕਿ ਉਹਨਾਂ ਵਿਰੁੱਧ ਸਨ ਜਿਹੜੇ ਕਿ ਜ਼ੁਲਮ ਲੋਕਾਂ ਉੱਤੇ ਕਰਦੇ ਸਨ ਅਤੇ ਉਹਨਾਂ ਦੁਆਰਾ ਹੀ ਸਾਨੂੰ ਇੱਕ ਸਾਰ ਰਹਿਣ ਅਤੇ ਸਾਂਝੀਵਾਲਤਾ ਦਾ ਵੀ ਸੰਦੇਸ਼ ਦਿੱਤਾ ਗਿਆ, ਜਿਸ ਦਾ ਪ੍ਰਤੀਕ ਅਸੀਂ ਅੱਜ ਸ਼੍ਰੀ ਫ਼ਤਹਿਗੜ੍ਹ ਸਾਹਿਬ ਵਿਖੇ ਵੇਖ ਸਕਦੇ ਹਾਂ। ਸ਼੍ਰੀ ਫ਼ਤਹਿਗੜ੍ਹ ਸਾਹਿਬ ਵਿਖੇ ਜਿੱਦਾਂ ਕਿ ਸ਼ਹੀਦੀ ਦਿਨ ਚੱਲ ਰਹੇ ਨੇ, ਉੱਥੇ ਹੀ Mata Gujri College ਦੇ ਕੋਲ ਮੁਸਲਮਾਨ ਭਾਈਚਾਰੇ ਵੱਲੋਂ ਇੱਕ ਲੰਗਰ ਲੱਗਦਾ ਏ। ਸੋ ਹੁਣ ਅਸੀਂ ਡਾਕਟਰ ਨਸੀਰ ਨਾਲ ਗੱਲਬਾਤ ਕਰਦੇ ਹਾਂ ਅਤੇ ਇਹਨਾਂ ਤੋਂ ਜਾਣਦੇ ਹਾਂ ਇਹਨਾਂ ਦੇ ਵਿਚਾਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਹਾਡਾ ਨਾਮ?
ਮੇਰਾ ਨਾਮ ਨਸੀਰ ਅਖਤਰ ਹੈ ਤੇ ਅਸੀਂ ਸਿੱਖ ਮੁਸਲਿਮ ਸਾਂਝਾਂ ਦੇ ਬੈਨਰ ਹੇਠ ਪਿਛਲੇ ਤਕਰੀਬਨ ਇੱਕੀ ਸਾਲਾਂ ਤੋਂ ਅ, ਕੰਮ ਕਰ ਰਹੇ ਹਾਂ।
ਹਾਂਜੀ
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਅ, ਮਲ- ਅ, ਹਾ ਦੇ ਨਾਰੇ ਦੀ ਧਰਤੀ ਮਲੇਰਕੋਟਲੇ ਤੋਂ ਸ਼ਹੀਦਾਂ ਦੀ ਧਰਤੀ ਸ੍ਰੀ ਫ਼ਤਹਿਗੜ੍ਹ ਸਾਹਿਬ ਪਹੁੰਚਦੇ ਹਾਂ, ਉਸੇ ਸੱਚ ਔਰ ਹੱਕ ਦੀ ਆਵਾਜ਼ ਤੇ ਪਹਿਰਾ ਦੇਣ ਲਈ, ਜਿਹੜਾ ਅੱਜ ਤੋਂ ਸਤਾਰਾਂ ਸੌ ਚਾਰ ਚ ਅ, ਇੱਕ ਸੱਤਾ ਦੇ ਨਸ਼ੇ 'ਚ ਡੁ- ਡੁੱਬੇ ਹੋਏ ਹਾਕਮ, ਇੱਕ ਹੰਕਾਰੀ ਹਾਕਮ ਦੇ ਵਿਰੁੱਧ ਨਵਾਬ ਸ਼ੇਰ ਮੁਹੰਮਦ ਖਾਨ ਨੇ ਹਾਅ ਦਾ ਨਾਰਾ ਮਾਰਿਆ ਸੀ, ਜਦੋਂ ਉਹ ਦੋ ਮਾਸੂਮ ਤੇ ਬੇਗੁਨਾਹ ਸਾਹਿਬਜ਼ਾਦਿਆਂ ਨੂੰ ਅ, ਸਜ਼ਾ ਲਈ ਸਜ਼ਾ ਦੇਣ ਲਈ ਤਿਆਰ ਹੋਇਆ ਸੀ, ਜਿਹੜਾ ਕਿ ਅਨਿਆਏ ਦੇ ਖਿਲਾਫ ਸੀਗਾ।
ਹਾਂਜੀ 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 ਹਾਂਜੀ
ਤੇ ਉਸ ਹੱਕ ਦੇ ਹਾਅ ਦੇ ਔਰ ਸੱਚ ਦੇ ਨਾਅਰੇ ਤੇ ਪਹਿਰਾ ਦੇਣ ਲਈ ਅਸੀਂ ਹਰ ਸਾਲ ਇੱਥੇ ਸ੍ਰੀ ਫ਼ਤਹਿਗੜ੍ਹ ਸਾਹਿਬ ਪਹੁੰਚਦੇ ਹਾਂ ਤੇ ਸੰਗਤਾਂ ਦਾ ਮਿੱਠੇ ਚਾਵਲ ਲਾ ਕੇ ਉਹਨਾਂ ਦੀ ਸੇਵਾ ਕਰਦੇ ਹਾਂ ਤੇ ਉਹਨਾਂ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹੀਦੀ ਸੀ, ਉਸ ਗਮ ਨੂੰ ਅਸੀਂ ਆਪਣੇ ਸਿੱਖ ਭਰਾਵਾਂ ਨਾਲ ਮਿਲ ਕੇ ਸਾਂਝਾ ਕਰਦੇ ਹਾਂ।
ਹਾਂਜੀ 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 ਹਾਂਜੀ। ਅ, ਨਸੀਰ ਸਾਹਿਬ, ਤੁਹਾਡਾ ਪਿਛੋਕੜ ਕਿੱਥੋਂ, ਮਤਲਬ ਤੁਸੀਂ ਰਹਿਣ ਵਾਲੇ ਕਿੱਥੋਂ ਦੇ ਹੋ?
ਅਸੀਂ ਮਲੇਰਕੋਟਲੇ ਦੇ ਰਹਿਣ ਵਾਲੇ ਹਾਂ। ਸੰਤਾਲੀ 'ਚ ਜਦੋਂ ਸਾਡੇ ਪੰਜਾਬ 'ਚ ਬਹੁਤ ਮਾਰ ਧਾੜ ਹੋ ਰਹੀ ਸੀ, ਬੜੇ ਹਾਲਾਤ ਵਿਗੜੇ ਹੋਏ ਤੇ ਤਾਂ ਇੱਕ ਸ਼ਹਿਰ ਸੀ ਐਸਾ ਜਿਹੜਾ ਮਲੇਰਕੋਟਲਾ ਅ, ਬਚਿਆ ਸੀ, ਜਿੱਥੇ ਆਲੇ ਦੁਆਲੇ ਕੁਛ ਨਹੀਂ ਹੋਇਆ ਉਹਦੇ ਵਿੱਚ।
ਹਾਂਜੀ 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 ਹਾਂਜੀ
ਅ, ਕਿਹਾ ਜਾਂਦਾ ਕਿ ਜਦੋਂ ਅ, ਛੋਟੇ ਸਾਹਿਬਜ਼ਾਦੇ ਦੇ ਹੱਕ ਵਿੱਚ ਨਵਾਬ ਸ਼ੇਰ ਮੁਹੰਮਦ ਖਾਂ ਨੇ ਹਾਅ ਦਾ ਨਾਅਰਾ ਮਾਰਿਆ ਸੀ ਤੇ ਗੁਰੂ ਸਾਹਿਬ ਨੇ ਅ, ਰਾਏਕੋਟ ਤੋਂ ਰਾਏ ਕੱਲਾ ਨੂੰ ਕਿਹਾ ਸੀ ਵੀ ਛੋਟੇ ਸਾਹਿਬਜ਼ਾਦਿਆਂ ਦਾ ਪਤਾ ਲੈਣ ਲਈ ਕਿਸੇ ਨੂੰ ਆਪਣੇ ਵਿਸ਼ਵਾਸ ਪਾਤਰ ਨੂੰ ਭੇਜੋ, ਤਾਂ ਨੂਰੇ ਮਾਹੀ ਨੂੰ ਭੇਜਿਆ ਸੀ ਉਹਨਾਂ ਨੇ।
ਹਾਂਜੀ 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 ਹਾਂਜੀ
ਜਦੋਂ ਨੂਰੇ ਮਾਹੀ ਨੇ ਜਾ ਕੇ ਦੱਸਿਆ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ, ਤਾਂ ਗੁਰੂ ਸਾਹਿਬ ਨੇ ਪੁੱਛਿਆ ਕਿ ਉੱਥੇ ਕਿਸੇ ਨੇ ਉਹਨਾਂ ਦੇ ਹੱਕ ਦੀ, ਸੱਚ ਦੀ ਗੱਲ ਨਹੀਂ ਕਹੀ? ਉਹਨਾਂ ਦੀ ਹਮਾਇਤ 'ਚ ਕਿਸੇ ਨੇ ਹੱਕ ਦੀ ਆਵਾਜ਼ ਨਹੀਂ ਉਠਾਈ?
ਹਾਂਜੀ ਹਾਂਜੀ
ਉੱਥੇ ਕੋਈ ਨਹੀਂ ਥਾ ਮਰਦ? ਤਾਂ ਉਹਨਾਂ ਨੇ ਦੱਸਿਆ ਨੂਰੇ ਮਾਹੀ ਨੇ ਕਿ ਹਾਂ, ਉੱਥੇ ਇੱਕ ਥਾ ਮਲੇਰਕੋਟਲੇ ਦਾ ਨਵਾਬ ਸ਼ੇਰ ਮੁਹੰਮਦ ਖਾਂ, ਜਿਸ ਨੇ ਸੂਬੇ ਸਰਹੰਦ ਦੀ ਇਸ ਕਾਰਵਾਈ ਦਾ ਵਿਰੋਧ ਕੀਤਾ ਔਰ ਉਹਨੂੰ ਕਿਹਾ ਵੀ ਇਹ ਇਸਲਾਮ ਦੀ ਕਾਰਵਾਈ ਨਹੀਂ ਹੈ, ਇਹ ਇੱਕ ਇਨਸਾਨ ਦੀ ਕਾਰਵਾਈ ਨਹੀਂ ਹੈ, ਜ਼ੁਲਮ ਹੈ।
ਹਾਂਜੀ ਜੀ ਜੀ ਜੀ
ਤੇ ਉਸਨੇ ਉਹਦਾ ਵਿਰੋਧ ਕੀਤਾ ਔਰ ਪ੍ਰੋਟੈਸਟ ਕੀਤਾ ਔਰ ਇਹ ਕਹਿੰਦਾ ਹੋਇਆ ਉਹਦੀ ਅਦਾਲਤ ਚੋਂ, ਉਹਦੀ ਕਚਹਿਰੀ ਚੋਂ ਵਾਕਆਊਟ ਕਰ ਗਿਆ ਸੀ ਕਿ ਜਿੱਥੇ ਮਾਸੂਮਾਂ 'ਤੇ ਜ਼ੁਲਮ ਹੁੰਦਾ, ਉੱਥੇ ਰੱਬ ਦਾ ਕਹਿਰ ਨਾਜ਼ਲ ਹੁੰਦਾ, ਹੁਣ ਇੱਥੇ ਰੱਬ ਦਾ ਕਹਿਰ ਨਾਜ਼ਲ ਹੋਊਗਾ।
ਹਾਂਜੀ। ਹਾਂਜੀ।
ਤਾਂ ਗੁਰੂ ਸਾਹਿਬ ਨੇ ਉਸ ਵੇਲੇ ਮਲੇਰਕੋਟਲੇ ਦੇ ਨਵਾਬ ਔਰ ਮਲੇਰਕੋਟਲੇ ਨੂੰ ਵਰ ਦਿੱਤਾ ਸੀ ਔਰ ਇੱਕ ਤਲਵਾਰ ਵੀ ਗੁਰੂ ਸਾਹਿਬ ਨੇ ਪ੍ਰੇਮ ਦਾ ਸੰਦੇਸ਼ ਵਜੋਂ ਭੇਟ ਕੀਤੀ ਸੀ, ਜਿਸ ਦੇ ਬਾਰੇ ਸਰਦਾਰ ਗੰਡਾ ਸਿੰਘ ਜਿਹੜੇ ਨੇ ਇਤਿਹਾਸਕ ਯਾਦਗਾਰਾਂ ਦੇ ਪੰਨਾ ਨੰਬਰ ਅਠੱਤੀ ਲਿਖਦੇ ਨੇ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਤਲਵਾਰ ਪ੍ਰੇਮ ਦੇ ਸੰਦੇਸ਼ ਵਜੋਂ ਨਵਾਬ ਮਲੇਰਕੋਟਲੇ ਨੂੰ ਭੇਟ ਕੀਤੀ ਸੀ, ਜਿਹੜੀ ਅੱਜ ਅੱਜ ਤੱਕ ਉਹਨਾਂ ਦੇ ਖਾਨਦਾਨ ਚਲੀ ਆ ਰਹੀ ਹੈ, ਜਿਸ ਉਹਦੇ ਇੱਕ ਪਾਸੇ ਲਿਖਿਆ ਹੋਇਆ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਨਵਾਬ ਸ਼ੇਰ ਖਾਂ ਮ ਮਲੇਰੀ ਨੂੰ ਪ੍ਰੇਮ ਦਾ ਸੰਦੇਸ਼ ਰਾਏਕੋਟ, ਅਤੇ ਦੂਸਰੇ ਪਾਸੇ ਲਿਖਿਆ ਹੋਇਆ ਹੈ ਸੰਮਤ ਬਾਰਾਂ ਸੌ ਸਤਾਰਾਂ ਸੌ ਬਾਹਠ, ਬਟ ਉਹ ਅੱਜ ਤੱਕ ਵੀ ਉਹਨਾਂ ਦੇ ਖਾਨਦਾਨ 'ਚ ਚਲੀ ਆ ਰਹੀ ਹੈ।
ਹਾਂਜੀ। ਜੀ। ਹਾਂਜੀ। ਹਾਂਜੀ ਹਾਂਜੀ। ਜੀ। ਜੀ ਜੀ। ਠੀਕ।
ਅਤੇ ਇਹ ਉਹ ਸੀਗਾ, ਉਸੇ ਚੀਜ਼ ਨੂੰ ਮੁੱਖ ਰੱਖਦੇ ਉੱਥੇ ਦੇ ਜਿਹੜੇ ਲੋਕ ਨੇ ਮਲੇਰਕੋਟਲੇ ਦੇ, ਸਾਡੀ ਸੰਸਥਾ ਹੈ, ਉਹ ਹਰ ਸਾਲ ਆ ਕੇ ਇੱਥੇ ਫ਼ਤਹਿਗੜ੍ਹ ਸਾਹਿਬ ਵੱਲੇ ਲੰਗਰ ਵੀ ਲਾਉਂਦੇ ਆ ਅਤੇ ਇੱਕ ਪ੍ਰੇਮ ਦਾ, ਇੱਕ ਪਿਆਰ ਦਾ ਸੁਨੇਹਾ ਜਿਹੜਾ ਗੁਰੂ ਪੀਰਾਂ ਦੀ ਧਰਤੀ ਵੱਲੋਂ ਪੂਰੇ ਵਰਲਡ ਨੂੰ ਦਿੱਤਾ ਜਾਂਦਾ ਰਿਹਾ, ਉਹ ਦੇਣ ਦੀ ਵੀ ਕੋਸ਼ਿਸ਼ ਕਰਦੇ ਆ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਜਿੱਦਾਂ ਕਿ ਅਸੀਂ ਨਸੀਰ ਸਾਹਿਬ ਦੇਖਦੇ ਹਾਂ ਕਿ ਤੁਹਾਨੇ ਜਿਹੜਾ ਇਹ ਨਾਮ ਦਿੱਤਾ ਹੈ, ਉਹ ਸਿੱਖ ਮੁਸਲਿਮ ਸਾਂਝ ਦਿੱਤਾ, ਇਹ ਤੁਸੀਂ ਕੀ ਸੋਚ ਕੇ ਦਿੱਤਾ ਸੀ?
ਦੇਖੋ, ਇਹ ਸੰਯੁਕਤ ਇਹ ਉਹ ਸਾਂਝ ਨੂੰ ਅਸੀਂ ਸਮਝੋ ਰੀਫਰੈਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਹਿ ਦਿਓ ਜਾਂ ਉਜਾਗਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹੜੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਨੇ ਭਾਈ ਮਰਦਾਨੇ ਨੂੰ ਆਪਣੇ ਨਾਲ ਰੱਖ ਕੇ ਉਹਨਾਂ ਨੂੰ ਭਾਈ ਦੀ ਪਦਵੀ ਦੇ ਕੇ ਜਿਸ ਦੀ ਸ਼ੁਰੂਆਤ ਕੀਤੀ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਉਹ ਸਾਂਝ ਨੂੰ ਦੇਖ ਕੇ ਅਸੀਂ ਰੱਖਿਆ ਜਿਹੜਾ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਸੂਫੀ ਮੀਆਂ ਮੀਰ ਤੋਂ ਸ਼੍ਰੀ ਹਰਿਮੰਦਰ ਸਾਹਿਬ ਦਾ ਨੀਂਹ ਪੱਥਰ ਰੱਖੇ ਕੀਤਾ ਸੀ।
ਹਾਂਜੀ ਹਾਂਜੀ।
ਇਹ ਉਹ ਸਾਂਝ ਨੂੰ ਦੇਖ ਕੇ ਕੀਤਾ ਸੀ ਜਿਹੜਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਨਬੀ ਖਾਂ ਅਤੇ ਗਨੀ ਖਾਂ ਨੂੰ ਆਪਣੇ ਫਰਜ਼ੰਦ, ਆਪਣੇ ਪੁੱਤਰ ਕਹਿ ਕੇ ਹੁਕਮਨਾਮੇ 'ਚ ਸੰਬੋਧਨ ਕੀਤਾ ਸੀ।
ਹਾਂਜੀ।
ਉਸੇ ਸਾਂਝ ਨੂੰ ਅੱਗੇ ਵਧਾਉਂਦੇ ਹੋਏ ਅਸੀਂ ਸਿੱਖ ਮੁਸਲਿਮ ਸਾਂਝ ਦਾ ਨਾਮ ਦਿੱਤਾ ਤਾਂ ਕਿ ਇਹ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਦੇ ਵਾਰਸ ਅਤੇ ਭਾਈ ਮਰਦਾਨਾ ਦੇ ਵਾਰਸ ਮਿਲ ਕੇ ਇਹ ਇਸ ਚੀਜ਼ ਨੂੰ ਅੱਗੇ ਵਧਾ ਸਕਣ।
ਹਾਂਜੀ। ਠੀਕ। ਤੇ ਇਹ ਜਿਹੜੀ ਪੀਸ ਐਡ ਐਸੋਸੀਏਸ਼ਨ ਹੈ, ਇਹ ਕੀ ਹੈ? ਇਹਦੇ ਬਾਰੇ ਵਿਸਥਾਰ ਚ ਦੱਸੋਗੇ?
ਇਹ ਪੀਸ ਸਾਡੀ ਇੱਕ ਸੰਸਥਾ ਹੈਗਾ ਜਿਹਦੇ ਪੀਸ ਮਤਲਬ ਹੁੰਦਾ ਅਮਨ, ਸ਼ਾਂਤੀ, ਅਤੇ ਇਹਦੇ ਸਾਡਾ ਮਕਸਦ ਹੈ ਸਾਡੀ ਉੱਥੇ ਇੱਕ ਦੋ ਸਾਡੇ ਕੰਮ ਚੱਲਦੇ, ਜਿਵੇਂ ਅਸੀਂ ਸ਼ਹਿਰ 'ਚ ਇੱਕ ਲੈਬੋਰਟਰੀ ਖੋਲ੍ਹੀ ਹੋਈ ਹੈ ਜਿਹੜਾ ਬੇਸਹਾਰਾ ਗਰੀਬਾਂ ਲਈ ਫਰੀ ਹੈ, ਅਤੇ ਇਹਦੇ ਥਰੂ ਅਸੀਂ ਹਰ ਰੋਜ਼ ਸਰਕਾਰੀ ਹਸਪਤਾਲ ਮਲੇਰਕੋਟਲੇ 'ਚ ਜਿਹੜੇ ਮਰੀਜ਼ ਦਾਖਲ ਹੁੰਦੇ ਨੇ ਉਹਨਾਂ ਲਈ ਅਸੀਂ ਲੰਗਰ ਦਿੰਦੇ ਹਾਂ, ਡੱਬਾ ਪੈਕ, ਜਿਵੇਂ ਹਵਾਈ ਜਹਾਜ਼ 'ਚ, ਟ੍ਰੇਨ 'ਚ ਮਿਲਦਾ, ਉਹ ਡੱਬਾ ਭੇਟ ਕਰਦੇ ਹਾਂ ਅਸੀਂ ਉਹ ਮਰੀਜ਼ ਦੇ ਬੈੱਡ 'ਤੇ।
ਹਾਂਜੀ ਹਾਂਜੀ। ਹਾਂਜੀ। ਅੱਛਾ ਜੀ। ਹਾਂਜੀ। ਓਕੇ। ਅੱਛਾ ਜੀ। ਠੀਕ। ਜਿੱਦਾਂ ਕਿ ਮੌਲਾ ਜੀ, ਅਸੀਂ ਵੇਖਦੇ ਹਾਂ ਕਿ ਜਿਹੜੇ ਸ਼ਹੀਦੀ ਦਿਨ ਨੇ, ਉਹ ਅਨੰਦਪੁਰ ਸਾਹਿਬ ਤੋਂ ਸ਼ੁਰੂ ਹੁੰਦੇ ਨੇ ਤੇ ਫ਼ਤਹਿਗੜ੍ਹ ਸਾਹਿਬ ਆ ਕੇ ਖਤਮ ਹੁੰਦੇ ਨੇ, ਤੇ ਤੁਸੀਂ ਜਿਹੜੀ ਸੇਵਾ ਕਰਨ ਦੀ ਇਹੀ ਫ਼ਤਹਿਗੜ੍ਹ ਸਾਹਿਬ ਦੀ ਧਰਤੀ ਹੀ ਕਿਉਂ ਚੁਣੀ?
ਨਹੀਂ, ਅਸੀਂ ਸ਼੍ਰੀ ਅਨੰਦਪੁਰ ਸਾਹਿਬ ਵੀ ਹੋਲਾ ਮਹੱਲੇ ਦੇ ਲੰਗਰ ਲਾਉਂਦੇ ਹਾਂ।
ਅੱਛਾ ਜੀ।
ਅਸੀਂ ਇਸ ਕਿਸਾਨ ਅੰਦੋਲਨ 'ਚ ਵੀ ਸਾਡਾ ਤੇਰਾਂ ਮਹੀਨੇ ਲੰਗਰ ਚੱਲਦਾ ਰਿਹਾ, ਅਤੇ ਸ਼੍ਰੀ ਫ਼ਤਹਿਗੜ੍ਹ ਸਾਹਿਬ ਨਾਲ ਇੱਕ ਹੋਰ ਸਾਡਾ ਰਿਸ਼ਤਾ ਜਿਹੜਾ ਜੁੜਦਾ ਹੈਗਾ, ਉਹ ਨਵਾਬ ਸ਼ੇਰ ਮੁਹੰਮਦ ਖਾਨ ਦੇ ਜ਼ਰੀਏ ਜੁੜਦਾ, ਕਿਉਂਕਿ ਉਹਨਾਂ ਨੇ ਇੱਥੇ ਆ ਕੇ ਹਾਅ ਦਾ ਨਾਅਰਾ ਮਾਰਿਆ ਸੀ ਅਤੇ ਅਸੀਂ ਉਸੀ ਸਟੇਟ ਨੂੰ ਰਿਪਰੈਜ਼ੈਂਟ ਵੀ ਕਰਦੇ ਹਾਂ ਅਸੀਂ।
ਅੱਛਾ ਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ, ਤੇ ਮੋਲਾ ਜੀ, ਅਸੀਂ ਇਹ ਵੀ ਵੇਖਦੇ ਹਾਂ ਕਿ ਜਦੋਂ ਅਸੀਂ ਕੋਈ ਵੀ ਕੰਮ ਸ਼ੁਰੂ ਕਰਦੇ ਹਾਂ, ਕਈ ਲੋਕ ਸਾਡੇ ਹੱਕ 'ਚ ਹੁੰਦੇ ਨੇ ਅਤੇ ਕਈ ਸਾਡੇ ਵਿਰੁੱਧ ਹੁੰਦੇ ਨੇ। ਅਤੇ ਜਦੋਂ ਤੁਹਾਡੇ ਦਿਮਾਗ ਵਿੱਚ ਜਾਂ ਤੁਸੀਂ ਇਹ ਲੰਗਰ ਲਗਾਉਣ ਦੀ ਸੋਚੀ ਸੀ, ਤਾਂ ਤੁਹਾਡੇ ਸਮਾਜ ਨੇ ਇਸ ਦਾ ਕੀ ਪ੍ਰਤੀਕ ਦਿੱਤਾ ਸੀ?
ਹਾਂ, ਜਿਵੇਂ ਹੁੰਦਾ ਹੈ, ਦੇਖੋ, ਜਦੋਂ ਸੰਸਾਰ ਦੇ ਸਿਰਜਣਹਾਰ ਨੇ ਇਸ ਸੰਸਾਰ ਦੀ ਸਿਰਜਣਾ ਕੀਤੀ ਅਤੇ ਉਸ ਤੋਂ ਬਾਅਦ ਸਾਡੀ ਧਰਤੀ 'ਤੇ ਇਨਸਾਨੀ ਜ਼ਿੰਦਗੀ ਨੂੰ ਵਜੂਦ ਬਖਸ਼ਿਆ, ਇਨਸਾਨੀ ਜ਼ਿੰਦਗੀ ਨੂੰ ਹੋਂਦ ਬਖਸ਼ੀ, ਉਦੋਂ ਤੋਂ ਹੀ ਨੇਕੀ ਅਤੇ ਬਦੀ, ਸੱਚ ਅਤੇ ਝੂਠ, ਹੱਕ ਅਤੇ ਕੂੜ ਦਾ ਜਿਹੜਾ ਹੈ ਸਿਲਸਿਲਾ ਸ਼ੁਰੂ ਹੁੰਦਾ ਅਤੇ ਉਹਨਾਂ ਦੋਨਾਂ ਦਾ ਟਕਰਾਅ ਵੀ ਰਿਹਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਅਤੇ ਜਦੋਂ ਵੀ ਜਿਹੜਾ ਹਨੇਰਾ ਹੁੰਦਾ ਉਹ ਆਪਣਾ ਜ਼ੋਰ ਲਾਉਂਦਾ ਹੀ ਹੁੰਦਾ ਰੋਸ਼ਨੀ ਨੂੰ ਦਬਾਉਣ ਵਾਸਤੇ।
ਹਾਂਜੀ ਹਾਂਜੀ।
ਅਤੇ ਜਦੋਂ ਅਸੀਂ ਇਹ ਕੰਮ ਸ਼ੁਰੂ ਕੀਤਾ ਸਿੱਖ ਮੁਸਲਿਮ ਸਾਂਝਾਂ ਦਾ, ਤਾਂ ਸਾਡੇ ਘਰ 'ਚੋਂ ਵੀ, ਮੇਰੇ ਸ਼ਹਿਰ 'ਚੋਂ ਵੀ ਵਿਰੋਧ ਹੋਇਆ, ਬਹੁਤ ਸਾਰੇ ਫਤਵੇ ਵੀ ਲਾਏ ਗਏ ਮੇਰੇ 'ਤੇ, ਜਿਵੇਂ ਮੈਂ ਅਕਸਰ ਕਹਿੰਦਾ ਹੁੰਦਾ।
ਅੱਛਾ ਜੀ।
ਲੇਕਿਨ ਕਿ ਗੁਰੂ ਸਾਹਿਬ ਦਾ ਫਰਮਾਨ ਹੈ ਇੱਕ, ਰਾਮਕਲੀ ਸ਼ਲੋਕ ਮਹੱਲਾ ਪਹਿਲਾ ਅੰਗ ਨੌ ਸੌ ਤਰਵੰਜਾ 'ਤੇ, ਕੂੜ ਨਿਖੱਟੇ ਨਾਨਕਾ ਓੜਕ ਸੱਚ ਰਹੀ। ਕਿਉਂਕਿ ਝੂਠ ਨਾਲ ਤੁਸੀਂ ਸੱਚ ਨੂੰ ਕੁਛ ਦੇਰ ਵਾਸਤੇ ਦਬਾ ਤਾਂ ਸਕਦੇ ਹੋ, ਲੁਕਾ ਤਾਂ ਸਕਦੇ ਹੋ, ਪਰ ਮਿਟਾ ਨਹੀਂ ਸਕਦੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅਖੀਰ ਨੂੰ ਜਿੱਤ ਸੱਚ ਦੀ ਹੁੰਦੀ ਹੈ। ਅੱਜ ਸੱਚ ਦੀ ਜਿੱਤ ਹੋਈ। ਉਹ ਲੋਕ ਜਿਹੜੇ ਕੱਲ੍ਹ ਵਿਰੋਧ ਕਰਦੇ ਸੀ, ਅੱਜ ਮੁਬਾਰਕਬਾਦਾਂ ਵੀ ਦੇ ਰਹੇ ਨੇ।
ਹਾਂਜੀ। ਹਾਂਜੀ।
ਔਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਅਸੀਂ ਇੱਥੇ ਪਹੁੰਚਦੇ ਹਾਂ, ਤੁਸੀਂ ਇੰਨੀ ਸੰਗਤ ਆਉਂਦੀ ਹੈ।
ਹਾਂਜੀ।
ਅਤੇ ਇੱਕ ਐਂਕਰ ਆਈ ਪਿੱਛੇ ਜਿਹੇ, ਲੜਕੀ ਕਹਿਣ ਲੱਗੀ ਵੀ ਮੈਂ ਡੇਢ ਦੋ ਕਿਲੋਮੀਟਰ ਚੱਲ ਕੇ ਆ ਰਹੀ ਹਾਂ, ਲੋਕ ਹੋਕਾਂ ਮਾਰ ਰਹੇ ਨੇ, ਸਪੀਕਰਾਂ 'ਚ ਕਹਿ ਰਹੇ ਨੇ ਲੰਗਰ ਵਾਸਤੇ, ਲੰਗਰ ਵਾਸਤੇ, ਪਰ ਤੁਸੀਂ ਇਹ ਵੀ ਅੱਧਾ ਅੱਧਾ ਘੰਟਾ ਲੋਕ ਖੜ੍ਹੇ ਨੇ, ਤੁਸੀਂ ਇੰਤਜ਼ਾਰ ਕਰ ਰਹੇ ਲੋਕ, ਹੈ ਨਾ, ਵੀ ਤੁਹਾਡੇ ਲੰਗਰ ਦੀ ਕੀ ਵਜ੍ਹਾ ਹੈ?
ਹਾਂਜੀ। ਹਾਂ ਹਾਂਜੀ ਹਾਂਜੀ ਬਿਲਕੁਲ।
ਤਾਂ ਮੈंने ਕਿਹਾ ਵੀ ਇਹ ਦਿਲ ਦਾ ਮਾਮਲਾ ਹੈ, ਇਹ ਸਾਡੀਆਂ ਉਹ ਸਾਂਝਾਂ ਨੇ, ਭਾਵਨਾਵਾਂ ਨੇ ਜਿਹੜੀਆਂ ਇਸ ਨਾਲ ਜੁੜੀਆਂ ਹੋਈਆਂ ਨੇ।
ਹਾਂਜੀ। ਹਾਂਜੀ।
ਅਤੇ ਲੋਕ ਲੰਗਰ ਦੇ ਭੁੱਖੇ ਨਹੀਂ ਹੈਗੇ, ਅਸਲ ਉਸ ਪਿਆਰ ਦੇ ਭੁੱਖੇ ਨੇ, ਉਸ ਭਾਵਨਾ ਦੇ ਭੁੱਖੇ ਨੇ ਜਿਹੜਾ ਲੈ ਕੇ ਅਸੀਂ ਇੱਥੇ ਪਹੁੰਚਦੇ ਹਾਂ ਔਰ ਉਹ ਬਣਦੇ ਕਿ ਗਿਵ ਐਂਡ ਟੇਕ ਹੈ, ਜੀ ਕਹੋ ਜੀ ਕਹੋ।
ਹਾਂਜੀ। ਹਾਂਜੀ ਹਾਂਜੀ।
ਅਤੇ ਮੈਂ ਇਹਦੇ ਕੋਲ ਸ਼ਬਦ ਨਹੀਂ ਹੈਗੇ ਜੋ ਸੰਗਤ ਸਾਨੂੰ ਇੱਥੇ ਦਾ ਸਤਿਕਾਰ, ਪਿਆਰ ਔਰ ਇੱਜ਼ਤ ਦਿੰਦੀ ਹੈ।
ਹਾਂਜੀ ਹਾਂਜੀ। ਤੇ ਅਸੀਂ ਅੰਤ ਤੋਂ ਇਹੀ ਜਾਣਨਾ ਚਾਹੁੰਦੇ ਹਾਂ ਕਿ ਜਿੱਦਾਂ ਕਿ ਅੱਜ ਦੇ ਟਾਈਮ 'ਚ ਲੋਕ ਧਰਮ ਦੇ ਵਿਰੁੱਧ ਲੜਦੇ ਰਹਿੰਦੇ ਨੇ, ਤੁਸੀਂ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ, ਅਸਲ 'ਚ ਪ੍ਰੋਬਲਮ ਕਿੱਥੇ ਆਉਂਦੀ ਹੈ, ਮੈਂ ਅਕਸਰ ਕਹਿੰਦਾ ਵੀ ਧਰਮ ਜਿਹੜਾ ਹੈ ਨਾ, ਉਹ ਜਨਮ ਦਾ ਵਿਸ਼ਾ ਨਹੀਂ ਹੈਗਾ, ਧਰਮ ਨਾਮ ਦਾ ਵਿਸ਼ਾ ਵੀ ਨਹੀਂ ਹੈ, ਪਹਿਰਾਵੇ ਦਾ ਵਿਸ਼ਾ ਨਹੀਂ ਹੈਗਾ।
ਹਾਂਜੀ ਬਿਲਕੁਲ। ਹਾਂਜੀ।
ਇਹ ਤਾਂ ਇੱਕ ਯੂਨੀਫਾਰਮ ਹੈ। ਇੱਕ ਡੀ ਏ ਵੀ ਸਕੂਲ ਹੈ, ਇੱਕ ਸੀਤਾ ਗ੍ਰਾਮੀਣ ਸਕੂਲ ਹੈ, ਇੱਕ ਦਿੱਲੀ ਪਬਲਿਕ ਸਕੂਲ, ਉਹਨਾਂ ਦੀ ਯੂਨੀਫਾਰਮ ਨੇ ਪਹਿਚਾਣ ਵਾਸਤੇ ਹੁੰਦੀਆਂ ਨੇ, ਇਹ ਪਹਿਚਾਣ ਵਾਸਤੇ ਹੈ।
ਹਾਂਜੀ ਬਿਲਕੁਲ। ਹਾਂਜੀ ਹਾਂਜੀ।
ਅਸਲ ਧਰਮ ਦਾ ਜਿਹੜਾ ਵਿਸ਼ਾ ਉਹ ਤਾਂ ਮਨ ਮਨ ਦੀ ਸੋਚ ਹੈ, ਦਿਲ ਦਾ ਮਾਮਲਾ ਹੈ ਨਾ।
ਹਾਂਜੀ।
ਪ੍ਰੋਬਲਮ ਇੱਥੇ ਆਉਂਦੀ ਹੈ ਕਿ ਉਹ ਲੋਕ ਜਿਹੜੇ ਹੈ ਨਾ, ਉਹ ਬਾਈ ਚਾਂਸ ਦੇ ਧਾਰਮਿਕ ਨੇ, ਉਹ ਬਾਈ ਚਾਂਸ ਉਹ ਉਸ ਧਰਮ 'ਚ ਪੈਦਾ ਹੋ ਗਏ, ਧਰਮੀ ਬਣ ਗਏ।
ਹਾਂਜੀ ਹਾਂਜੀ। ਹਾਂਜੀ ਬਿਲਕੁਲ।
ਇੱਕ ਵਕੀਲ ਹੈ, ਉਹਦੇ ਬੇਟੇ ਨੇ ਅਗਰ ਐਲ ਐਲ ਬੀ ਨਹੀਂ ਕੀਤੀ, ਆਪਾਂ ਉਹਨੂੰ ਵਕੀਲ ਨਹੀਂ ਕਹਿ ਸਕਦੇ, ਹੈ ਨਾ।
ਹਾਂਜੀ।
ਤਾਂ ਫਿਰ ਉਹ ਇੱਕ ਸਿੱਖ ਦੇ ਘਰ 'ਚ ਪੈਦਾ ਹੋ ਕੇ ਇੱਕ ਬਗੈਰ ਗੁਰਬਾਣੀ ਨੂੰ ਫਾਲੋ ਕਰੇ ਅਤੇ ਗੁਰਬਾਣੀ ਚੱਲੇ ਤੇ ਜਾਣੇ ਤੇ ਉਹ ਸਿੱਖ ਨਹੀਂ ਬਣ ਸਕਦਾ ਸੱਚਾ।
ਹਾਂਜੀ ਹਾਂਜੀ।
ਮੁਸਲਮਾਨ ਦੇ ਘਰ ਪੈਦਾ ਹੋ ਕੇ ਔਰ ਕੁਰਾਨ ਦੀਆਂ, ਪ੍ਰੋਫਟ ਮੁਹੰਮਦ ਦੀ ਸਿੱਖਿਆਵਾਂ ਨੂੰ ਨਹੀਂ ਜਾਣਦਾ, ਉਹਨਾਂ ਨੂੰ ਨਹੀਂ ਪਾਲਣਾ ਕਰਦਾ, ਸੱਚਾ ਮੁਸਲਮਾਨ ਨਹੀਂ ਹੈ। ਆਹ ਸਾਡੀ ਪ੍ਰੋਬਲਮ ਇਹੀ ਹੈ, ਅਸੀਂ ਪਹਿਰਾਵੇ ਦੇ, ਜਨਮ ਦੇ ਜਾਂ ਨਾਮ ਦੇ ਧਾਰਮਿਕ ਹਾਂ ਅਤੇ ਇਸੇ ਕਰਕੇ ਸਾਡੀ ਪ੍ਰੋਬਲਮ ਆਉਂਦੀਆਂ ਨੇ।
ਹਾਂਜੀ ਹਾਂਜੀ। ਹਾਂਜੀ।
ਜਦੋਂ ਅਸੀਂ ਧਰਮ ਦੇ ਗੱਲ ਕਰਾਂਗੇ, ਧਰਮ ਜੋੜਦਾ ਹੈ, ਤੋੜਦਾ ਨਹੀਂ ਹੈ। ਧਰਮ ਪਿਆਰ ਸਿਖਾਉਂਦਾ, ਨਫ਼ਰਤ ਨਹੀਂ ਸਿਖਾਉਂਦਾ ਹੈਗਾ।
ਹਾਂਜੀ।
ਜੇ ਸਾਡੇ ਵਿਚਕਾਰ ਕੋਈ ਚੀਜ਼ ਤੋੜ ਪੈਦਾ ਕਰ ਰਹੀ ਹੈ, ਨਫ਼ਰਤ ਪੈਦਾ ਕਰ ਰਹੀ ਹੈ, ਤਾਂ ਉਹ ਸਮਝੋ ਵੀ ਅਧਰਮ ਨੇ ਧਰਮ 'ਚ ਪ੍ਰਵੇਸ਼ ਕਰ ਲਿਆ।
ਹਾਂਜੀ। ਹਾਂਜੀ ਹਾਂਜੀ।
ਧਰਮ ਅਧਰਮ ਧਰਮ ਦਾ ਲਿਬਾਦਾ ਓੜ੍ਹ ਕੇ ਆ ਗਿਆ ਤੇ ਉਹ ਅਧਰਮ ਹੈ, ਅਧਰਮ ਹੈ, ਉਹਨੂੰ ਧਰਮ ਸਮਝ ਕੇ ਹੀ ਸਾਨੂੰ ਨਿਗਲੈਕਟ, ਰਿਜੈਕਟ ਕਰ ਦੇਣਾ ਚਾਹੀਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਜੇ ਅਸੀਂ ਸੱਚ ਸਿੱਖਿਆਵਾਂ ਨਾਲ ਜੁੜਾਂਗੇ, ਗੁਰੂ ਗ੍ਰੰਥ ਸਾਹਿਬ ਸਿੱਖ ਗੁਰਬਾਣੀ ਦੀਆਂ ਸਿੱਖਿਆਵਾਂ ਨਾਲ ਜੁੜਨਗੇ, ਮੁਸਲਮਾਨ ਕੁਰਾਨ ਦੀ ਸਿੱਖਿਆਵਾਂ ਨਾਲ ਜੁੜਨਗੇ, ਤਾਂ ਉਹਨਾਂ ਨੂੰ ਇੱਕ ਦੀ ਆਵਾਜ਼ ਆਊਗੀ, ਇਹੀ ਆਊਗੀ, ਮਾਨਸ ਕੀ ਜਾਤ ਸਭੈ ਏਕੇ ਪਹਿਚਾਨ ਹੋ।
ਹਾਂਜੀ। ਅੱਛਾ ਨਾ।
ਤਾਂ ਉਹਨਾਂ ਨੂੰ ਆਵਾਜ਼ ਆਊਗੀ ਅਲ ਖਲਕੋ ਅਯਾਲੁੱਲਾਹ, ਸਾਰੀ ਦੁਨੀਆ ਦੇ ਇਨਸਾਨ ਰੱਬ ਦਾ ਪਰਿਵਾਰ ਹੈ। ਤਾਂ ਉਹਨਾਂ ਨੂੰ ਆਵਾਜ਼ ਆਊਗੀ, ਅ, ਜਿਵੇਂ ਕ੍ਰਿਸਚੀਅਨਟੀ 'ਚ ਕਿਹਾ ਗਿਆ ਹੈ, ਅ, ਜੋ ਪ੍ਰੇਮ ਨਹੀਂ ਰੱਖਦਾ ਉਹ ਪਰਮੇਸ਼ਵਰ ਕੋ ਨਹੀਂ ਜਾਣਤਾ ਕਿ ਉਹ ਪਰਮੇਸ਼ਵਰ ਪ੍ਰੇਮ ਹੈ। ਫਿਰ ਉਹਨਾਂ ਨੂੰ ਇੱਥੇ ਇਹੀ ਆਵਾਜ਼ ਆਊਗੀ।
ਹਾਂਜੀ। ਤੇ ਇੱਕ ਨਸੀਰ ਸਾਹਿਬ ਹੋਰ ਗੱਲ ਹੈ, ਜਦੋਂ ਤੁਸੀਂ ਇੱਥੇ ਸ- ਲੰਗਰ ਲਗਾਉਂਦੇ ਹੋ, ਸੇਵਾ ਕਰਦੇ ਹੋ, ਤਾਂ ਜਿਹੜੇ ਹੋਰ ਲੋਕ ਨੇ ਉਹਨਾਂ ਵੱਲੋਂ ਵੀ ਤੁਹਾਡੀ ਜਿਹੜੀ ਸਹਾਇਤਾ ਕੀਤੀ ਜਾਂਦੀ ਹੈ?
ਨਹੀਂ, ਅਸੀਂ ਅ, ਕਦੇ ਸਹਾਇਤਾ ਬਾਰੇ ਕਿਹਾ ਵੀ ਨਹੀਂ, ਨਾ ਅਸੀਂ ਉਮੀਦ ਰੱਖੀ ਹੈ। ਸਾਡੇ ਸਾਥੀ ਜਿਹੜੇ ਸੰਸਥਾ ਦੇ ਨੇ, ਇਹ ਮਿਲ ਜੁਲ ਕੇ ਉੱਥੋਂ ਮਲੇਰਕੋਟਲੇ ਤੋਂ ਅਸੀਂ ਸਾਰਾ ਲੰਗਰ ਲੈ ਕੇ ਆਉਂਦੇ ਹਾਂ, ਸਾਰਾ ਇੰਤਜ਼ਾਮ ਕਰਦੇ ਹਾਂ, ਕਿਉਂਕਿ ਇੱਥੇ ਨਾ ਤਾਂ ਚਾਵਲ ਮਿਲਦੇ ਨੇ ਤੇ ਨਾ ਹੀ ਉਹ ਜਿਹੜੇ ਸਾਡੇ ਬਰਤਨ ਨੇ, ਦੇਗਾਂ, ਤਾਂਬੇ ਦੀ ਬਰਤਨ ਉਹ ਦੇਗ ਆ ਇੱਕ ਪੈਂਤੀ ਛੱਤੀ ਹਜ਼ਾਰ ਦੀ, ਸੱਤੀ ਹਜ਼ਾਰ ਦੀ ਦੇਗ ਆਉਂਦੀ ਹੈ ਨਾ, ਤੇ ਨਾ ਹੀ ਇੱਥੇ ਹੈ ਅਵੇਲੇਬਲ ਹੈ।
ਹਾਂਜੀ। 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 ਹਾਂਜੀ, ਬਿਲਕੁਲ ਜੀ, ਬਿਲਕੁਲ। ਅੱਛਾ ਜੀ।
ਇਸ ਕਰਕੇ ਸਾਰਾ ਸਮਾਨ ਅਸੀਂ ਮਲੇਰਕੋਟਲੇ ਲੈ ਕੇ ਆਉਂਦੇ ਹਾਂ ਤੇ ਇਸ ਮਿੱਠੇ ਚਾਵਲਾਂ ਦੇ ਰਾਹੀਂ ਅਸੀਂ ਮਿਠਿਆਸ ਵੰਡਣ ਦੀ ਕੋਸ਼ਿਸ਼ ਕਰਦੇ ਹਾਂ।
ਹਾਂਜੀ।
ਹੁਣ ਤੁਸੀਂ ਪੁੱਛੋਗੇ ਮਿੱਠੇ ਚਾਵਲ ਕਿਉਂ ਲਾਉਂਦੇ ਹਾਂ?
ਹਾਂਜੀ।
ਇਹ ਇਤਿਹਾਸ ਦੱਸਦਾ, ਇੱਕ ਕਿਤਾਬ ਹੈ ਗੁਰੂ ਸਾਹਿਬਾਨ ਦੇ ਮੁਸਲਮਾਨ ਮੁਰੀਦ, ਉਹਦੇ ਪੰਨਾ ਨੰਬਰ ਇੱਕ ਸੌ ਅਠੱਤਰ 'ਤੇ ਗੱਜਣ ਵਾਲਾ ਸੁਖਵਿੰਦਰ ਸਿੰਘ ਜੀ ਲਿਖਦੇ ਨੇ, ਜਦੋਂ ਗੁਰੂ ਸਾਹਿਬ ਨੂੰ ਉੱਚ ਦਾ ਪੀਰ ਬਣਾ ਕੇ ਮਾਛੀਵਾੜੇ ਦੇ ਜੰਗਲਾਂ ਚੋਂ ਕੱਢ- ਬਾਹਰ ਲਿਜਾਇਆ ਜਾਂਦਾ ਤਾਂ ਉਹ ਦਲੇਰ ਖਾਂ ਔਰ ਉਹਦੇ ਫੌਜੀ ਰੋਕ ਲੈਂਦੇ ਨੇ ਤੇ ਗੁਰੂ ਸਾਹਿਬ ਨੂੰ ਉਹਦੀ ਜ- ਉਹਨਾਂ ਦੀ ਪਛਾਣ ਕਰਾਉਣ ਦੀ ਕੋਸ਼ਿਸ਼ ਕਰਦੇ, ਤਾਂ ਤਿੰਨ ਮੁਸਲਮਾਨਾਂ ਨੇ ਗੁਰੂ ਸਾਹਿਬ ਦੇ ਹੱਕ 'ਚ ਗਵਾਹੀ ਦਿੱਤੀ।
ਹਾਂਜੀ।
ਇਹ ਕਿਹਾ ਵੀ ਇਹ ਉੱਚ ਦੇ ਪੀਰ ਨੇ। ਇਹ ਵੀ ਨਹੀਂ ਕਿਹਾ ਵੀ ਗੁਰੂ ਸਾਹਿਬ ਨਹੀਂ ਹੈਗੇ, ਗੁਰੂ ਗੋਬਿੰਦ ਸਿੰਘ ਨਹੀਂ, ਇਹ ਵੀ ਨਹੀਂ ਕਿਹਾ ਵੀ ਹੈਗੇ। ਤਾਂ ਉਹਨੇ ਕਿਹਾ ਵੀ ਹਾਂ, ਉੱਚ ਦੇ ਪੀਰ ਨੇ, ਤਾਂ ਔਰ ਇਹ ਬਹੁਤ ਬ- ਬਜ਼ੁਰਗ ਨੇ ਬੜੇ।
ਹਾਂਜੀ।
ਤਾਂ ਉਹ ਦਲੇਰ ਖਾਨ ਨੇ ਉਹਨਾਂ ਨੂੰ ਜ਼ਿਆਫਤ ਕੀਤੀ, ਦਾਵਤ ਦਿੱਤੀ, ਤੁਸੀਂ ਮੇਰੇ ਘਰ ਖਾਣਾ ਖਾ ਕੇ ਜਾਓ। ਤੇ ਜਦੋਂ ਗੁਰੂ ਸਾਹਿਬ ਖਾਣਾ ਖਾਣ ਗਏ, ਜ਼ਿਆਫਤ ਪਰ ਗਏ, ਤਾਂ ਉਹਦੇ ਇਤਿਹਾਸ ਦੱਸਦਾ, ਉਹ ਲਿਖਿਆ ਇੱਕ ਸੌ ਅਠੱਤਰ ਪੇਜ 'ਤੇ, ਤਾਂ ਗੁਰੂ ਸਾਹਿਬ ਨੇ ਉਹ 'ਚੋਂ ਮਿੱਠੇ ਚਾਵਲ ਚੱਕ ਕੇ ਆਪਣੇ ਮੂੰਹ 'ਚ ਪਾਏ ਸੀਗੇ।
ਹਾਂਜੀ ਹਾਂਜੀ।
ਤੇ ਇਸ ਕਰਕੇ ਅਸੀਂ ਗੁਰੂ ਸਾਹਿਬ ਦੀ ਉਸ ਅ, ਰੀਤ 'ਤੇ ਪਹਿਰਾ ਦਿੰਦੇ ਅਸੀਂ ਮਿੱਠੇ ਚਾਵਲਾਂ ਦਾ ਲੰਗਰ ਲਾ ਕੇ ਲੋਕਾਂ 'ਚ ਪੜਿਆ- ਮਠਿਆਸ ਵੰਡਣ ਦੀ ਕੋਸ਼ਿਸ਼ ਕਰਦੇ।
ਅੱਛਾ ਜੀ। ਠੀਕ ਹੈ। ਠੀਕ। ਤੇ ਅਸੀਂ ਇੱਕ ਹੋਰ ਚੀਜ਼ ਜਾਣਨਾ ਜਾਣਨਾ ਚਾਹੁੰਦੇ ਹਾਂ ਕਿ ਇਹ ਲੰਗਰ ਤੁਸੀਂ ਆਪਣੀ ਰਹਿੰਦੀ ਜ਼ਿੰਦਗੀ ਤੱਕ ਜਾਂ ਅੱਗੇ ਆਉਣ ਵਾਲੀ ਪੀੜ੍ਹੀਆਂ ਤੱਕ ਇਹ ਚੱਲਦਾ ਹੀ ਰਹੇਗਾ?
ਹਾਂ ਬਿਲਕੁਲ, ਸਾਡੇ ਤਾਂ ਇਹੀ ਉਮੀਦ ਹੈ ਵੀ ਜਿਹੜਾ ਅਸੀਂ ਇਸ ਕੰਮ ਸ਼ੁਰੂ ਕੀਤਾ ਇਹ ਹਮੇਸ਼ਾ ਚੱਲਦਾ ਰਹੇ ਔਰ ਇਸ ਤਰ੍ਹਾਂ ਹੀ ਇਹ ਪਿਆਰ ਵੰਡਦਾ ਰਹੇ ਤੇ ਲੋਕਾਂ 'ਚ ਮੁਹੱਬਤ ਦਾ, ਪਿਆਰ ਦਾ ਪੈਗਾਮ ਦਿੰਦਾ ਰਹੇ, ਜਿਸ ਲਈ ਸਾਡੇ ਪੰਜਾਬ ਦੀ ਧਰਤੀ ਜਿਹੜੀ ਗੁਰੂ ਪੀਰਾਂ ਦੀ ਪੀਰਾਂ ਦੀ ਧਰਤੀ ਹੈ, ਜਿੱਥੋਂ ਪੂਰੀ ਸੰਸਾਰ ਲਈ ਪਿਆਰ ਦਾ, ਮੁਹੱਬਤ ਦਾ, ਇਨਸਾਨੀਅਤ ਦਾ ਪੈਗਾਮ ਜਾਂਦਾ ਰਿਹਾ, ਉਹ ਪੈਗਾਮ ਜਾਂਦਾ ਰਿਹਾ, ਜਿਹਨੂੰ ਅਸੀਂ ਪ੍ਰੈਕਟੀਕਲ ਰੂਪ 'ਚ ਪੇਸ਼ ਕਰਦੇ ਹਾਂ ਜਦੋਂ ਇੱਥੇ ਸਾਰੇ ਧਰਮਾਂ ਦੇ ਲੋਕ ਆ ਕੇ ਲੰਗਰ ਛਕਦੇ ਨੇ ਔਰ ਪਿਆਰ ਵੰਡਦੇ ਨੇ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ, ਬਿਲਕੁਲ। ਹਾਂਜੀ ਹਾਂਜੀ। ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਹੀ ਵਧੀਆ ਲੱਗਿਆ।
ਬਹੁਤ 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 ਬਹੁਤ।
ਤੁਹਾਡੇ ਵਿਚਾਰ ਬਹੁਤ ਹੀ ਚੰਗੇ ਸਨ ਅਤੇ ਬਹੁਤ ਹੀ ਵਿਲੱਖਣ ਸਨ।
ਮੈਂ ਉਹੀ ਗੱਲ ਜਿਵੇਂ ਕਹਿੰਦਾ ਹੁੰਦਾ, ਇਹ ਸਿਆਸੀ ਲੋਕ ਨੇ ਜਿਹੜੇ ਧਰਮ ਦੇ ਨਾਮ ਤੇ, ਕੌਮਾਂ ਦੇ ਨਾਮ ਤੇ, ਭਾਸ਼ਾ ਦੇ ਨਾਮ ਤੇ ਲੋਕਾਂ ਨੂੰ ਵੰਡਦੇ ਨੇ।
ਹਾਂਜੀ ਹਾਂਜੀ।
ਸਾਨੂੰ ਇਹਨਾਂ ਤੋਂ ਸੁਚੇਤ ਰਹਿਣ ਦੀ ਲੋੜ ਹੈ। ਉਨਕਾ ਜੋ ਕੰਮ ਹੈ ਉਹ ਅਹਿਲੇ ਸਿਆਸਤ ਜਾਣੇ, ਸਿਆਸਤ ਧਰਮ ਦੇ ਨਾਮ ਤੇ, ਕੌਮ ਦੇ ਨਾਮ ਤੇ ਵੰਡਦੇ।
ਹਾਂਜੀ। ਹਾਂਜੀ।
ਉਨਕਾ ਜੋ ਕੰਮ ਹੈ ਉਹ ਅਹਿਲੇ ਸਿਆਸਤ ਜਾਣੇ।
ਜੀ।
ਮੇਰਾ ਪੈਗਾਮ ਮੁਹੱਬਤ ਹੈ ਜਹਾਂ ਤੱਕ ਪਹੁੰਚੇ। ਅਸੀਂ ਮੁਹੱਬਤ ਦਾ ਪੈਗਾਮ ਦਿੰਦੇ ਹਾਂ, ਮੁਹੱਬਤ ਦਾ ਪੈਗਾਮ ਹੀ ਦਿੰਦੇ ਰਹਾਂਗੇ।
ਹਾਂਜੀ। ਹਾਂਜੀ।
ਸੋ ਇਹ ਸੀ ਡਾਕਟਰ ਨਸੀਰ ਨਾਲ ਕੁਝ ਗੱਲਬਾਤ, ਜਿਹੜੀ ਕਿ ਬੜੀ ਹੀ ਚੰਗੀ ਰਹੀ ਅਤੇ ਅਸੀਂ ਵੇਖਿਆ ਹੈ ਕਿ ਡਾਕਟਰ ਨਸੀਰ ਵੱਲੋਂ ਬਹੁਤ ਹੀ ਚੰਗੇ ਅਤੇ ਬੜੇ ਬੜੇ ਹੀ ਸੁਚੱਜੇ ਢੰਗ ਨਾਲ ਆਪਣੇ ਹਰ ਪ੍ਰਸ਼ਨ ਦਾ ਉੱਤਰ ਦਿੱਤਾ ਗਿਆ ਅਤੇ ਇਹਨਾਂ ਨੇ ਇਹ ਵੀ ਕਿਹਾ ਹੈ ਕਿ ਅਸੀਂ ਸਾਡਾ ਸਿਰਫ ਇੱਕੋ ਮੰਤਵ ਹੈ, ਲੰ ਲੋਕਾਂ ਵਿੱਚ ਮੁਹੱਬਤ ਵੰਡਣੀ, ਅਤੇ ਜਿਹੜੀ ਕਿ ਕਿਸੇ ਧਰਮ ਜਾਂ ਕਿਸੇ ਸ ਇੱਕ ਸਮਾਜ ਨੂੰ ਨਹੀਂ ਬਲਕਿ ਹਰ ਇੱਕ ਵਰਗ ਦੇ ਲੋਕਾਂ ਨੂੰ ਵੰਡਣੀ ਹੈ। ਸੋ ਉਮੀਦ ਕਰਾਂਗੇ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਵੇਗਾ। ਸੋ ਅਜਿਹੇ ਹੀ ਹੋਰ ਪ੍ਰੋਗਰਾਮ ਲੈ ਕੇ ਅਸੀਂ ਤੁਹਾਡੇ ਸਾਹਮਣੇ ਰੂਬਰੂ ਹੁੰਦੇ ਰਹਾਂਗੇ। ਇੰਨਾ ਮੈਨੂੰ ਦਿਓ ਇਜਾਜ਼ਤ, ਧੰਨਵਾਦ।